ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਉੱਠੇ ਸਾਢੇ ਚਾਰ ਵਜੇ ਤੇ ਉੱਠ ਕੇ ਆਪਾਂ ਚਾਲਾ ਮਾਰਿਆ ਬਾਲਮਗੜ੍ਹ ਨੂੰ। ਆਪਾਂ ਅੱਜ ਲਾਉਣੀ ਸੀ ਪੁਸ਼ਕਰ ਦੀ ਕਲਾਸ, ਥੋੜ੍ਹਾ ਸੁਨੇਹਾ, ਤੇ ਉਸ ਤੋਂ ਬਾਅਦ ਆਪਾਂ ਪੁਸ਼ਕਰ ਨਾਲ ਕੀਤੀਆਂ ਮਿੱਠੀਆਂ ਮਿੱਠੀਆਂ ਗੱਲਾਂ। ਉਹਦੇ ਮੁਖੜੇ 'ਤੇ ਹੱਥ ਫੇਰ ਕੇ ਬੜਾ ਸਕੂਨ ਮਿਲਦਾ, ਬੜਾ ਪਿਆਰ ਮਿਲਦਾ ਉਹਨੂੰ ਉਹ ਕਰਕੇ। ਤੇ ਮਾਮਾ ਧੀਆਂ ਐਲੀ ਤੇ ਆਪਣੇ ਨੂਰ ਤੇ ਦੋਨੇ ਇੱਕ ਦੂਜੇ ਨਾਲ ਪਿਆਰੀਆਂ ਪਿਆਰੀਆਂ ਗੱਲਾਂ ਕਰੀ ਜਾਂਦੇ ਸੀ ਮਿੱਠੀਆਂ ਮਿੱਠੀਆਂ ਸਵੇਰੇ ਸਵੇਰੇ। ਉਸ ਤੋਂ ਬਾਅਦ ਮਾਤਾ ਜੀ ਨੇ ਆਪਾਂ ਨੂੰ ਸਮੁੰਦਰ ਛਕਾਇਆ, ਛਕਾ ਕੇ ਤੇ ਫਿਰ ਆਪਾਂ ਚਾਲਾ ਮਾਰ ਦਿੱਤਾ ਗਰਾਊਂਡ ਵੱਲ ਨੂੰ। ਅੱਜ ਆਪਾਂ ਪੰਜ ਛੇ ਦਿਨਾਂ ਬਾਅਦ ਗੱਦੀ ਪਾਈ ਸੀ ਇਹਦੇ ਤੇ ਪੁਸ਼ਕਰ ਦੇ, ਤੇ ਪੁਸ਼ਕਰ ਅੱਜ ਵਧੀਆ ਐਨਰਜੀ ਦੇ ਵਿੱਚ ਸੀ ਪੂਰਾ ਤੇ ਬਹੁਤ ਨਜ਼ਾਰਾ ਦਿੱਤਾ ਪੁਸ਼ਕਰ ਨੇ। ਤੇ ਪੁਸ਼ਕਰ ਨੂੰ ਅੱਜ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਸਿਖਾਈਆਂ ਆਪਾਂ, ਬਹੁਤ ਨਵੇਂ ਨਵੇਂ ਤਰੀਕੇ, ਯਾਨੀ ਕਿ ਜੰਗਬੰਦੀ ਦੇ ਤਰੀਕੇ ਸਿਖਾਏ, ਸਪੋਰਟਸ ਗਰਾਊਂਡ ਦੇ ਸਿਖਾਏ, ਤੇ ਜਿਹੜੀ ਡਰੈਸਾਜ ਦੀਆਂ ਮੇਨ ਗੇਮਾਂ ਹੁੰਦੀਆਂ ਉਹ ਵੀ ਆਪਾਂ ਕਰਵਾਈਆਂ ਇਹਦੇ ਤੋਂ। ਤੇ ਇਹਨੂੰ ਆਪਾਂ ਟਾਇਰ ਉੱਥੇ ਪਿਆ ਸੀ ਆਪਣੇ ਕੋਲ, ਟਾਇਰ ਦੇ ਦੁਆਲੇ ਦੁਆਲੇ ਇਹਨੂੰ ਆਪਾਂ ਟਰੋਟ, ਕੈਂਟਰ, ਵਾਕਿੰਗ, ਠੀਕ ਹੈ ਜੀ, side canter, left right canter ਦੋਨੋਂ ਕਰਾਏ। ਤੇ ਕਰਾ ਕੇ ਇਹਨੂੰ ਆਪਾਂ ਜਿਹੜੀ ਇੱਕ ਹੁੰਦੀ ਆ ਪੋਲੋ ਦੀ ਥੋੜ੍ਹੇ ਜਿਹੇ ਨਿਯਮ ਸਿਖਾਏ ਆ। ਉਸ ਤੋਂ ਬਾਅਦ ਆਪਾਂ ਇਹਨੂੰ ਡਰੈਸਾਜ ਦੀ ਗੇਮ ਦੇ ਸਿਖਾਏ ਰੂਲ, ਅੱਗੇ ਪਿੱਛੇ ਜਾਣਾ, ਸਾਈਡ ਜਾਣਾ ਤੇ ਸਟਾਪ, ਹੋਲਡ, ਸਾਰੀਆਂ ਚੀਜ਼ਾਂ ਉਹਨੂੰ ਰਿਪੀਟ ਕਰਾਈਆਂ ਜੋ ਸਪੋਰਟਸ ਘੋੜਿਆਂ ਦੇ ਵਿੱਚ ਹੁੰਦੀਆਂ ਨੇ। ਇਹ ਦਰਅਸਲ ਅੰਗਰੇਜ਼ ਲੋਕ ਕਰਵਾਉਂਦੇ ਨੇ, ਜਿੱਦਾਂ ਕਿ ਉਹਨਾਂ ਕੋਲ ਇਹ ਡਰੈਸਾਜ ਲਈ ਫਰੀ ਫਰੀਜ਼ਨ ਹੋਰਸ ਹੁੰਦੇ ਆ ਤੇ ਵਾਰਮ ਬਲੱਡ ਦੇ ਹੈ ਨਾ ਥੈਰੋ ਬਰੀਡ ਹੁੰਦੇ ਆ, ਤੇ ਉਹ ਘੋੜੇ ਬਹੁਤ ਸੋਹਣਾ ਇਹ ਕਰਦੇ ਆ ਜਿਹੜੀ ਡਰੈਸਾਜ ਦੀ ਗੇਮ। ਤੇ ਆਹ ਦੇਖੋ, ਅਸੀਂ ਸਾਈਡ ਵੀ ਕਰਵਾਈ ਤੇ ਸਾਰੀਆਂ ਚੀਜ਼ਾਂ ਕਰਵਾਈਆਂ ਇਹਦੇ ਤੋਂ, ਤੇ ਬਹੁਤ ਸੋਹਣਾ ਇਹਨੇ ਆਪਾਂ ਨੂੰ ਰਿਸਪੋਂਸ ਦਿੱਤਾ। ਫਿਰ ਅਸੀਂ ਆ ਇਹਨੂੰ ਆਪਣਾ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕਰਵਾਇਆ ਵੀ ਜਿਹੜਾ ਜਾਨਵਰ ਇਹ ਨਾ ਥੋੜ੍ਹਾ ਲੇਜੀ ਸੀਗਾ, ਵੀ ਇਹਦੇ ਨਾਲ ਐਕਟਿਵ ਹੋ ਜਾਂਦਾ ਜਾਨਵਰ। ਭੱਜੇ ਜਾਂਦੇ ਨੂੰ ਆਪਾਂ ਜਿੰਨਾ ਮਰਜ਼ੀ ਸਪੀਡ 'ਤੇ ਮੋੜ ਸਕਦੇ ਹਾਂ। ਕੋਈ ਇੱਕਦਮ ਚੀਜ਼ ਆ ਗਈ, ਭੱਜਿਆ ਜਾਂਦਾ ਘੋੜਾ, ਆਪਾਂ ਇੱਕਦਮ ਉਹਨੂੰ ਗ੍ਰਿਪ ਕਰ ਸਕਦੇ ਹਾਂ, ਸਟੋਪ ਕਰ ਸਕਦੇ ਹਾਂ, ਹੋਲਡ ਕਰ ਸਕਦੇ ਹਾਂ, ਠੀਕ ਆ। ਤੇ ਇਹਦੇ ਨਾਲ ਜਾਨਵਰ ਐਕਟਿਵ ਹੋ ਜਾਂਦਾ ਛੋਟੇ ਵੱਡੇ ਰਾਊਂਡ ਦੇ ਵਿੱਚ ਕੰਮ ਦੇਣ ਨਾਲ। ਆਹ ਦੇਖੋ, ਬੈਕ ਕਿੰਨਾ ਸੋਹਣਾ ਚੱਲਦਾ, ਸਿੱਧਾ ਵੀ ਜਾਂਦਾ, ਬੈਕ ਵੀ ਜਾਂਦਾ, ਸਾਈਡ ਵੀ, ਹੈ ਨਾ। ਤੇ ਉਹ ਇੱਕ ਇੱਕ ਚੀਜ਼ ਇਹਦਾ ਦਿਮਾਗ, ਸਾਰੇ ਸੈਂਸਰ ਚਲਾਉਣੇ ਪਏ ਮੈਨੂੰ ਥੋੜ੍ਹਾ, ਮੈਨੂੰ ਮਿਹਨਤ ਬਹੁਤ ਲਾਉਣੀ ਪਈ ਤੇ ਸਾਰੇ ਸੈਂਸਰ ਇਹਦੇ ਚਲਾਏ ਵੀ ਬੇਟਾ ਇੱਦਾਂ ਕਰ, ਇੱਦਾਂ ਕਰ, ਹੈ ਨਾ। ਇੱਕ ਇੱਕ ਦਿਮਾਗ ਦਾ ਵੀ, ਸਰੀਰ ਦਾ ਵੀ, ਸਾਰੇ ਚੀਜ਼ ਨੂੰ ਪੱਖ 'ਚ ਰੱਖ ਕੇ। ਤੇ ਆਹ ਦੇਖੋ, ਹੋਲਡ, ਇੱਕਦਮ ਬ੍ਰੇਕਾਂ ਮਾਰ ਜਾਂਦਾ। ਜਦੋਂ ਕਹਿੰਦੇ ਨਹੀਂ ਪੁੱਤ ਹੋਲਡ ਹੋ ਜਾ, ਤੇ ਉੱਥੇ ਰੁਕ ਜਾਂਦਾ। ਐ ਨਹੀਂ ਹੈਗਾ ਵੀ ਉਹ ਕੋਈ ਇੱਕ ਕਦਮ ਵੀ ਅੱਗੇ ਜਾਊਗਾ। ਤੇ ਬੜਾ ਸਿਆਣਾ ਹੋ ਗਿਆ ਤੇ ਪੁਸ਼ਕਰ ਆਪਣਾ ਬਹੁਤ ਸੋਹਣਾ ਤੇ ਸਮਝਦਾਰ ਹੋ ਗਿਆ। ਇਹਦੇ 'ਤੇ ਪੰਜ ਛੇ ਕਲਾਸਾਂ ਲੱਗ ਗਈਆਂ ਤੇ ਹੁਣ ਇਹਨੂੰ ਪੰਜ ਛੇ ਦਿਨਾਂ ਦੇ ਵਿੱਚ ਗੈਪ ਵੀ ਹੋ ਗਿਆ ਸੀ। ਤੇ ਥੋੜ੍ਹੀ ਰੈਸਟ ਦਿੱਤੀ ਸੀ ਆਪਾਂ ਨੇ ਵੀ ਚੱਲ ਇਹ ਥੋੜ੍ਹਾ ਸੈੱਟ ਹੋ ਜੇ। ਉਸ ਤੋਂ ਬਾਅਦ ਇਹਨੂੰ ਆਪਾਂ ਜੰਗਬੰਦੀ ਦੇ ਥੋੜ੍ਹੇ ਕਰਵਾਈਆਂ। ਆਹ ਦੇਖੋ, ਜਿੱਦਾਂ ਕਿ ਵਿਸ਼ਵਾਸ ਦੀਆਂ ਗੱਲਾਂ, ਅਤੇ ਵੀ ਜਾਨਵਰ ਆਪਣੇ 'ਤੇ ਵਿਸ਼ਵਾਸ ਕਰੇ ਵੀ ਮੈਂ ਉਹਦੇ ਨਾਲ ਖੇਡ ਰਿਹਾ, ਮੈਂ ਉਹਦੇ ਨਾਲ ਮਸਤੀ ਕਰ ਰਿਹਾ, ਉਹ ਵੀ ਮੇਰੇ ਨਾਲ ਮਸਤੀ ਕਰੇ, ਅਤੇ ਨਾਲੇ ਉਹ ਇੱਕ ਟੱਚ ਮਹਿਸੂਸ ਕਰਨੀ ਸਮਝੇ ਵੀ ਹਾਂ ਮੇਰਾ ਮਾਲਕ ਹੈ, ਮੈਂ ਇਹਨੂੰ ਸੰਭਾਲ ਕੇ ਰੱਖਣਾ, ਮੈਂ ਹਿੱਲਣਾ ਨਹੀਂ ਹੈਗਾ। ਤਾਂ ਉਹ ਸਾਰੀਆਂ ਚੀਜ਼ਾਂ ਅਸਲ ਵਿੱਚ ਇਹ ਚੀਜ਼ਾਂ ਜੰਗ ਦੇ ਵਿੱਚ ਵਰਤੀਆਂ ਜਾਂਦੀਆਂ ਸੀ। ਭੱਜੇ ਜਾਂਦੇ ਘੋੜੇ ਦੇ ਪਿੱਛੇ ਮੂੰਹ ਕਰਕੇ ਤੀਰ ਕਮਾਨ ਚਲਾਉਣਾ, ਬਰਛਾ ਚਲਾਉਣਾ ਜਾਂ ਪਿੱਛੇ ਦੇਖਣਾ, ਉੱਪਰ ਖੜ੍ਹੇ ਹੋ ਕੇ ਵਾਰ ਕਰਨੇ ਹੈ ਨਾ, ਜਿੱਦਾਂ ਹਾਥੀ ਵਗੈਰਾ 'ਤੇ। ਉਹਨਾਂ ਚੀਜ਼ਾਂ 'ਚ ਇਹ ਚੀਜ਼ਾਂ ਕੰਮ ਆਉਂਦੀਆਂ ਸੀ। ਖੜ੍ਹ ਕੇ ਘੋੜਾ ਭਜਾਉਣਾ, ਖੜ੍ਹ ਕੇ ਫਾਇਰ ਕਰਨਾ, ਖੜ੍ਹ ਕੇ ਭੱਜੇ ਜਾਂਦੇ ਘੋੜੇ 'ਤੇ ਦੂਰ ਤੱਕ ਦੇਖਣਾ ਵੀ ਕਿੱਥੇ ਕੋਈ ਹੈ ਨਾ ਵੈਰੀ ਆ ਰਿਹਾ ਅਗਲੇ ਫ ਫਰੰਟ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਇਹ ਇਹ ਯੁੱਧ ਬੰਦੀ ਦੀਆਂ ਸਾਰੀਆਂ ਗੇਮਾਂ ਨੇ। ਆਹ ਦੇਖੋ, ਆਹ ਇਹਨੂੰ ਆਪਾਂ ਦੂਸਰਾ ਘੋੜਾ ਜਿਹਨੂੰ ਆਹ ਚੀਜ਼ ਸਿਖਾ ਰਹੇ ਹਾਂ। ਇਹ ਜਿੱਦਾਂ ਪਹਿਲਾਂ ਸਿਖਾਉਂਦੇ ਸੀ ਰਾਜੇ ਮਹਾਰਾਜੇ, ਤਾਂ ਘੋੜਾ ਤੁਹਾਨੂੰ ਜਦੋਂ ਕੋਈ ਮੰਨ ਲਾ ਤੁਹਾਡਾ ਫੌਜ ਦਾ ਬੰਦਾ ਸ਼ਹੀਦ ਹੋ ਜਾਂਦਾ ਜਾਂ ਕੋਈ ਜਿਹੜਾ ਖਾਸ ਬੰਦਾ ਉਹ ਉਹ ਉਹਦੇ ਸੱਟ ਫੇਟ ਲੱਗ ਜਾਂਦੀ ਆ, ਤਾਂ ਉਹਨੂੰ ਘੋੜੇ ਦੇ ਉੱਪਰ ਇੱਦਾਂ ਲੱਦ ਦਿੰਦੇ ਸੀ ਅਤੇ ਘੋੜਾ ਉਹਨੂੰ ਆਪਣੇ ਤਬੇਲੇ ਵਿੱਚ ਲੈ ਕੇ ਆ ਜਾਂਦਾ ਸੀ, ਆਪਣੇ ਮਹਿਲਾਂ ਵਿੱਚ ਲੈ ਕੇ ਆ ਜਾਂਦਾ ਸੀ ਵਧੀਆ ਸੇਫਟੀ ਦੇ ਨਾਲ। ਅਤੇ ਆਹ ਦੇਖੋ, ਉਹਨੂੰ ਮੈਂ ਇੱਕ ਫਸਟ ਵਾਰ ਕਰਵਾਇਆ ਅਤੇ ਉਹ ਇੰਨਾ ਵਧੀਆ ਕਰ ਰਿਹਾ, ਬਹੁਤ ਸੋਹਣਾ ਕਰ ਰਿਹਾ। ਅਤੇ ਉਹ ਉੱਥੋਂ ਮੈਨੂੰ ਲੈ ਕੇ ਅਤੇ ਉਹ ਗਰਾਊਂਡ ਵੱਲ ਬਾਹਰ ਨੂੰ ਚੱਲ, ਗੇਟ ਵੱਲ ਚੱਲ ਪਿਆ। ਜਦੋਂ ਉਹਨੂੰ ਮੈਂ ਕਹਿ ਰਿਹਾ ਪੁੱਤ ਚਲੋ ਘਰ ਨੂੰ ਚੱਲੋ, ਮੈਂ ਉਹਨੂੰ ਥੋੜ੍ਹਾ ਥੋੜ੍ਹਾ ਆਰਡਰ ਦੇ ਰਿਹਾ ਅਤੇ ਮੈਂ ਉੱਦਾਂ ਉਹਨੂੰ ਉਹਦੇ ਉੱਪਰ ਲਮਕਿਆ ਹੋਇਆ ਵੀ ਉਹਨੂੰ ਇਹ ਲੱਗੇ ਵੀ ਮੈਂ ਕੁਛ ਵੀ ਨਹੀਂ ਕਰ ਰਿਹਾ, ਮੈਂ ਉਹਦੇ ਉੱਪਰ ਲੱਦਿਆ ਹੋਇਆ ਇੱਕ ਹੈ ਨਾ ਬੇਜਾਨ ਇਨਸਾਨ ਆ। ਤਾਂ ਉਹਨੇ ਬਹੁਤ ਸੋਹਣਾ ਰਿਸਪੋਂਸ ਦਿੱਤਾ। ਬਹੁਤ ਹੀ ਸੋਹਣੀ ਵੀਡੀਓ ਬਣਨ ਵਾਲੀ ਹੈ, ਪਲੀਜ਼ ਸਾਰੇ ਜਣੇ ਜੁੜੇ ਰਹੋ। ਅੱਜ ਬਹੁਤ ਸੋਹਣੀਆਂ ਸੋਹਣੀਆਂ ਘੋੜੀਆਂ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੇ ਸੋਹਣੇ ਸਟੈਲੀਅਨ ਬੱਚੇ ਅਤੇ ਨੁਕਰੇ ਮਾਰਵਾੜੀ, ਬਹੁਤ ਚੰਗੀ ਚੰਗੀ ਬਰੀਡ ਦੇ ਅੱਜ ਪੂਰੇ ਦਿਨ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਵੀਡੀਓ ਥੋੜ੍ਹੀ ਲੰਮੀ ਆ, ਪਰ ਵਿਹਲੇ ਬੈਠ ਕੇ ਵੀਰ ਬਣ ਕੇ ਸਾਰੇ ਜਣੇ ਦੇਖਿਓ ਸ਼ੌਂਕ ਨਾਲ ਅਤੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਇਹ ਸਾਰੇ ਗਰਾਊਂਡ ਦਾ ਲਾਈਵ ਤੁਹਾਨੂੰ ਦਿਖਾਇਆ। ਉਤਰ ਕੇ ਫਿਰ ਆਪਾਂ ਉਹਦੇ ਚਰਨ ਛੂਹੇ, ਵਾਹਿਗੁਰੂ ਨੂੰ ਯਾਦ ਕੀਤਾ, ਪਰਮਾਤਮਾ ਨੂੰ, ਅਤੇ ਉਹਦਾ ਵੀ ਸ਼ੁਕਰ ਕੀਤਾ, ਉਹਨੂੰ ਪਿਆਰ ਦਿੱਤਾ। ਅਤੇ ਜਾਨਵਰ ਨੂੰ ਦਿਲਾਸਾ ਦੇਣਾ, ਸ਼ਾਬਾਸ਼ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜਾ ਕਿ ਤੁਹਾਡਾ ਹੈ ਨਾ ਪਿਆਰ ਇੱਕ ਦੂਸਰੇ ਨਾਲ ਬਣਿਆ ਰਹੇ। ਆਹ ਦੇਖੋ ਮੇਰੇ ਨਾਲ ਕਿੱਦਾਂ ਅਟੈਚ ਆ, ਤਾਂ ਜਿੱਧਰ ਮੈਂ ਜਾ ਰਿਹਾ ਮੇਰੇ ਪਿੱਛੇ ਪਿੱਛੇ ਨਾਲ ਨਾਲ ਚੱਲਦਾ ਰਹਿੰਦਾ। ਇਹ ਚੀਜ਼ ਜ਼ਰੂਰੀ ਆ ਕਿ ਘੋੜਿਆਂ ਨੂੰ ਲਗਾਮ ਖਿੱਚ ਕੇ ਕੁੱਟ ਮਾਰ ਕੇ ਜਾਨਵਰ ਨਹੀਂ ਤਿਆਰ ਕੀਤੇ ਜਾਂਦੇ। ਜਾਨਵਰ ਥੋੜ੍ਹਾ ਦਿਮਾਗ ਵਾਲਾ ਹੋਵੇ, ਥੋੜ੍ਹਾ ਟਾਈਮ ਮੰਗਦਾ ਜਾਨਵਰ, ਹਰੇਕ ਹੀ ਸਿੱਖ ਜਾਂਦਾ, ਜਿੱਡੇ ਮਰਜ਼ੀ ਕੋਈ ਘੋੜਾ ਕੱਟਦਾ ਵੱਢਦਾ ਜੋ ਮਰਜ਼ੀ ਕਰਦਾ। ਤਾਂ ਉਹ ਜਿਹੜੇ ਅਗਰੈਸਿਵ ਹੋਣ ਦਾ ਕਾਰਨ ਇਹੀ ਹੈ ਕਿ ਤੁਸੀਂ ਜਿਹੜੇ ਆਮ ਲੋਕ ਹੁੰਦੇ ਆ, ਜਿਹੜੇ ਆਮ ਹਾਰਸ ਲਵਰ ਹੈ, ਨਵੇਂ ਆ, ਉਹਨਾਂ ਨੂੰ ਥਿਉਰੀ ਦਾ ਨਹੀਂ ਪਤਾ, ਨੌ ਜਨਰਲ ਨੌਲੇਜ ਨਹੀਂ ਹੁੰਦੀ, ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ, ਦਬਕੇ ਮਾਰਦੇ ਆ, ਡੰਡਾ ਲੈ ਕੇ ਘੋੜੇ ਕੋਲ ਜਾਂਦੇ ਆ ਨਾ, ਤਾਂ ਉਹ ਚੀਜ਼ਾਂ ਦੇ ਵਿੱਚ ਜਾਨਵਰ ਅਗਰੈਸਿਵ ਹੋਣ ਲੱਗ ਜਾਂਦਾ, ਉਹ ਮੋਹ ਪਿਆਰ ਨਹੀਂ ਰੱਖਦਾ ਇੱਕ ਦੂਸਰੇ ਨਾਲ।
ਤਾਂ ਜਾਨਵਰ ਨੂੰ ਪਿਆਰ ਦਿਓ ਵੱਧ ਤੋਂ ਵੱਧ ਅਤੇ ਉਹਦੀ ਮਾਲਿਸ਼ ਵਗੈਰਾ ਖੁਦ ਆਪ ਕਰੋ। ਜਿਹੜਾ ਬੰਦਾ ਸਵਾਰੀ ਕਰਦਾ ਤਾਂ ਘੋੜਾ ਤੁਹਾਨੂੰ ਦੁੱਗਣਾ ਪਿਆਰ ਦੇਊਗਾ। ਅਤੇ ਆਹ ਦੇਖੋ, ਆਹ ਮੈਂ ਵੀ ਕਰ ਸਕਦਾ ਹੈ ਨਾ ਸਟਰੈਚਿੰਗ, ਉਹਨੂੰ ਮੈਂ ਵੀ ਕਰਵਾ ਸਕਦਾ ਸੀ ਰਿਲੈਕਸ ਘੋੜੇ ਨੂੰ, ਪਰ ਮੈਂ ਨਹੀਂ ਕਰਾਉਂਦਾ ਕਿਉਂਕਿ ਵੀਰਾ ਆਪ ਕਰੂਗਾ ਤਾਂ ਉਹਨੂੰ ਪਤਾ ਲੱਗੂਗਾ ਵੀ ਕਿੱਦਾਂ ਉਹਦਾ ਪੈਰ ਚੱਕਣਾ ਹੈ, ਕਿੱਦਾਂ ਹੈ ਨਾ ਉਹਦੀ ਲੈਗ ਨੂੰ ਰਿਲੈਕਸ ਕਰਨਾ, ਕਿੰਨੀ ਹਾਈਟ ਤੱਕ ਲੈ ਕੇ ਜਾਣਾ, ਕਿੱਧਰ ਕਿੱਧਰ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਅਤੇ ਉਹਨਾਂ ਦੇ ਨਾਲ, ਮਾਲਕ ਦੇ ਨਾਲ ਜਾਨਵਰ ਦਾ ਮੋਹ ਪਿਆਰ ਬਣਿਆ ਰਹਿੰਦਾ, ਕਿਉਂਕਿ ਕੱਲ੍ਹ ਨੂੰ ਅਸੀਂ ਤਾਂ ਦੋ ਦਿਨ ਚਾਰ ਦਿਨ ਰਹਿਣਾ ਅਤੇ ਉਸ ਤੋਂ ਬਾਅਦ ਮਾਲਕ ਨੇ ਉਹਨੂੰ ਉੱਤੇ ਰਾਈਡ ਕਰਨਾ, ਚੜ੍ਹਨਾ ਹੈ ਨਾ। ਤਾਂ ਉਹ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਉਹਨਾਂ ਦੀ ਅਟੈਚਮੈਂਟ ਰਹੇ। ਨਹੀਂ, ਕਈ ਥਾਵਾਂ 'ਤੇ ਮੈਂ ਗਿਆ ਤਾਂ ਮਾਲਕ ਨੇੜੇ ਨਹੀਂ ਆਉਂਦੇ ਸੀ ਅਤੇ ਮੈਂ ਹੀ ਉਹਨੂੰ ਕੇਅਰ ਕਰਦਾ ਰਿਹਾ ਅਤੇ ਘੋੜੇ ਭਾਈ ਮੇਰੇ ਦੇ ਉੱਪਰ ਹੀ ਲੱਗ ਗਏ ਅਤੇ ਉਹ ਮੇਥੋਂ ਬਿਨਾਂ ਪੱਠੇ ਨਾ ਖਾਇਆ ਕਰਨ। ਉਹ ਕਹਿੰਦੇ ਯਾਰ ਤੂੰ ਆ ਇਹਨੂੰ, ਇਹ ਤੇਰੇ ਬਿਨਾਂ ਜੀਅ ਨਹੀਂ ਲਾਉਂਦਾ ਘੋੜਾ ਹੈ ਨਾ। ਫਿਰ ਵੀਡੀਓ ਕਾਲ 'ਤੇ ਗੱਲ ਕਰੋ ਜਾਂ ਹੋਰ ਹੈ ਨਾ, ਅਤੇ ਆਪਾਂ ਪ੍ਰੂਫ ਵੀ ਦੇ ਸਕਦੇ ਹਾਂ। ਅਤੇ ਇਹ ਚੀਜ਼ਾਂ ਹੁੰਦੀਆਂ ਨੇ ਵੀ ਮਾਲਕ ਨੂੰ ਜ਼ਰੂਰੀ ਹੈ ਕਿ ਮਾਲਕ ਕੇਅਰ ਕਰੇ ਆਪ, ਜਿੰਨੇ ਬੰਦੇ ਨੇ ਰਾਈਡ ਕਰਨਾ। ਸਾਡੇ ਤੋਂ ਆਉਣ ਤੋਂ ਬਾਅਦ, ਟ੍ਰੇਨਰ ਤੋਂ ਬਾਅਦ ਜਿਹੜਾ ਬੰਦਾ ਰਾਈਡ ਕਰਦਾ ਉਹ ਹਮੇਸ਼ਾ ਟ੍ਰੇਨਰ ਦੇ ਨਾਲ ਰਹੇ ਅਤੇ ਉਹ ਜਦੋਂ ਰਾਈਡ ਕਰਨ ਜਾਂਦੇ ਆ, ਕਿਤੇ ਵੀ ਜਾਂਦੇ ਆ, ਤਾਂ ਉਹ ਜ਼ਰੂਰੀ ਹੈ। ਅਤੇ ਉਸ ਤੋਂ ਬਾਅਦ ਅਸੀਂ ਆ ਗਏ ਆਪਣਾ ਭਾਗਸਰ। ਭਾਗਸਰ ਤੋਂ ਆਪਾਂ ਪਹੁੰਚੇ ਗੱਡੀ ਲੈ ਕੇ ਬੋਦੀ ਵਾਲੇ, ਉੱਥੇ ਆਪਾਂ ਘੋੜੀ ਦੇ ਪੈਰ ਬਣਾਉਣੇ ਸੀ। ਇਹ ਹੈਗੀ ਹੈ ਜੀ ਸੁਲਤਾਨ ਭਾਗਸਰ ਵਾਲੇ ਦੀ ਬੱਚੀ। ਉਹ ਜਿਹੜੀ ਸਾਹਮਣੇ ਘੋੜੀ ਖੜ੍ਹੀ ਆ, ਉਹ ਆਪਾਂ ਪਹਿਲਾਂ ਟ੍ਰੇਨਡ ਕਰੀ ਸੀ। ਇਹ ਹਰਪ੍ਰੀਤ ਦੇ ਮਾਮਾ ਜੀ ਦੇ ਘੋੜੀ ਆ ਹੈ ਨਾ, ਅਤੇ ਉਹ ਆਪਾਂ ਇਹ ਵਾਈਟ ਡਰੈਗਨ ਇਹਦਾ ਨਾਮ ਰੱਖਿਆ ਸੀ। ਬਹੁਤ ਸੋਹਣਾ ਚੱਲਦੀ ਸੀ, ਆਪ ਜੀ ਨੇ ਦੇਖਿਆ ਹੀ ਆ। ਅਤੇ ਇਹ ਆਪਣਾ ਸੁਮੇਲ ਆ। ਅਤੇ ਉਸ ਤੋਂ ਬਾਅਦ ਅਸੀਂ ਉਹਦੇ ਪੈਰ ਬਣਾਏ। ਪੈਰ ਬਣਾ ਕੇ ਚਾਰੋਂ ਪੈਰ ਪੂਰੇ ਵਧੀਆ। ਪਹਿਲਾਂ ਇਹ ਥੋੜ੍ਹੇ ਨੋਰਮਲ ਕਿਸੇ ਫੈਰੀਅਰ ਤੋਂ ਕਰਾਉਂਦੇ ਸੀਗੇ, ਉਹਨਾਂ ਨੇ ਥੋੜ੍ਹੇ ਖਰਾਬ ਕਰ ਦਿੱਤੇ ਸੀ, ਫਲੈਟ ਕਰਤੇ ਸੀ ਪੈਰ। ਤਾਂ ਚਲੋ ਆਪਾਂ ਥੋੜ੍ਹੇ ਆਪਣੇ ਖਾਸ ਬੰਦੇ ਆ, ਠੀਕ ਹੈ ਜੀ, ਆਪਾਂ ਵਧੀਆ ਟਾਈਮ ਲਾ ਕੇ, ਵੈਸੇ ਤਾਂ ਸਾਰਿਆਂ 'ਤੇ ਪੂਰਾ ਟਾਈਮ ਲਾਈਦਾ, ਪਰ ਇਹਦੀ ਆਪਾਂ ਸਾਰੀ ਵੀਡੀਓ ਪਾਈ ਆ। ਅੱਗੇ ਆਪਾਂ ਸਾਰੀ ਵੀਡੀਓ ਨਹੀਂ ਪਾਉਂਦੇ ਸੀ, ਇਹਦੇ ਚਾਰੇ ਪੈਰਾਂ ਦੀ ਵੀਡੀਓ ਅੰਦਰਲੀ ਟ੍ਰਿਮਿੰਗ ਦੀ ਸਾਰੀ ਪਾਈ ਆ। ਅਤੇ ਅਸੀਂ ਪੂਰੇ ਟੂਲ ਕਿੱਟ ਨਹੀਂ, ਗੱਡੀ ਨਹੀਂ ਲੈ ਕੇ ਗਏ ਸੀ, ਗੱਡੀ ਅਸੀਂ ਛੋਟੀ ਲੈ ਗਏ ਸੀਗੇ, ਸਵਿਫਟ ਲੈ ਗਏ ਸੀ। ਤਾਂ ਅਸੀਂ ਨੋਰਮਲ ਸੰਦ ਲੈ ਕੇ ਗਏ ਜਿੰਨੇ ਕੁ ਆਪਾਂ ਨੂੰ ਲੋੜ ਸੀ। ਤਾਂ ਫਿਰ ਅਸੀਂ ਉਹ ਸਟੈਂਡ ਵਗੈਰਾ ਨਹੀਂ ਸੀ, ਫਿਰ ਮੈਂ ਆਪਣੇ ਗੋਡੇ ਦੇ ਉੱਪਰ ਜਿੱਦਾਂ ਰੱਖ ਕੇ ਸਾਰੇ ਪੈਰ ਬਣਾਏ। ਅਤੇ ਬੜੀ ਇੰਟਰਸਟਿੰਗ ਵੀਡੀਓ ਆ, ਤਾਂ ਪਲੀਜ਼ ਸਾਰੇ ਜਣੇ ਜੁੜੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ। ਅਤੇ ਇਹਦੇ ਵਿੱਚ ਸੇਲ ਵਾਲੇ ਜਾਨਵਰ ਵੀ ਆਉਣਗੇ, ਠੀਕ ਹੈ ਜੀ। ਜਿਹੜੇ ਭਰਾ ਨੂੰ ਲੋੜ ਹੋਊਗੀ ਹੈ ਨਾ, ਤਾਂ ਉਹ ਉਹਨਾਂ ਨੂੰ ਸੰਪਰਕ ਕਰਕੇ ਉਹਨਾਂ ਨਾਲ ਲੈ ਵੀ ਸਕਦਾ ਹੈ ਨਾ, ਜਿਨ੍ਹਾਂ ਨੇ ਖਰੀਦਣੇ ਆ ਬੱਚੇ। ਅਤੇ ਆਹ ਦੇਖੋ ਕਿੰਨੀ ਪਿਆਰੀ ਹੈ। ਜਦੋਂ ਮੈਂ ਗਿਆ ਅਤੇ ਇਹ ਵੀਰੇ ਵਰਗੇ ਲਗਾਮ ਦੇ ਰਹੇ ਸੀ, ਉਹਨਾਂ ਨੇ ਨਵਾਂ ਮੁੰਡਾ ਰੱਖਿਆ ਉਹਨੂੰ ਟੇਕ ਕੇਅਰ ਕਰਨ ਵਾਸਤੇ ਗਰੂਮਰ, ਤਾਂ ਉਹ ਲਗਾਮ ਨਹੀਂ ਲੈ ਰਹੀ ਸੀ, ਉਹਨਾਂ ਵੱਲ ਪਿੱਠ ਕਰ ਰੱਖੀ ਸੀ ਜਿੱਦਾਂ ਲੱਤ ਮਾਰਦੀ ਹੁੰਦੀ ਆ। ਅਤੇ ਜਦੋਂ ਉਹਨੇ ਮੈਨੂੰ ਦੇਖ ਲਿਆ, ਝੱਟ ਮੇਰੇ ਕੋਲ ਆ ਗਈ। ਆ ਕੇ ਅਤੇ ਮੈਂ ਬੁੱਕਲ 'ਚ ਲਈ, ਪਿਆਰ ਦਿੱਤਾ ਉਹਨੂੰ ਅਤੇ ਮੈਂ ਕਿਹਾ ਲਿਆਓ ਲਗਾਮ। ਉਹ ਲਗਾਮ ਲਿੱਤੀ ਅਤੇ ਮੁੜ ਕੇ ਦਬਾ ਦਬਾ ਅਸੀਂ ਉਹਦੇ ਪੈਰ ਬਣਾ ਦਿੱਤੇ ਇੱਦਾਂ ਹੀ।
ਅਤੇ ਬੜਾ ਵਧੀਆ ਪਿਆਰ ਦਿੱਤਾ ਘੋੜੀ ਨੇ ਮੈਨੂੰ। ਦੇਖ ਲਾ, ਦੋ ਤਿੰਨ ਸਾਲ ਬਾਅਦ ਮੈਂ ਗਿਆ ਸੀ ਉਹਨਾਂ ਕੋਲ ਅਤੇ ਬੜਾ ਉਨਾ ਹੀ ਪਿਆਰ ਦਿੱਤਾ ਜਿੰਨਾ ਕਿ ਮੈਂ ਉਹਦੇ ਕੋਲ ਹੀ ਰਹਿੰਦਾ ਹੁੰਦਾ। ਅਤੇ ਇਸ ਕਰਕੇ ਆ ਵੀ ਆਹ ਦੇਖੋ, ਆਹ ਮੇਰੇ ਦੰਦੀਆਂ ਵੱਢੀ ਜਾਂਦੀ ਆ, ਬੜੀ ਕਿਊਟ ਜਿਹੀ ਹੈ ਇਹ, ਬਹੁਤ ਖਰਾਬ ਹੈ। ਅਤੇ ਇਹਦਾ ਨਾਂ ਲਾਡੋ ਰੱਖਿਆ, ਬੜੀ ਪਿਆਰੀ ਆ। ਅਤੇ ਇਹ ਸੁਲਤਾਨ ਭਾਗਸਰ ਵਾਲੇ ਵੱਡੇ ਘੋੜੇ ਦੀ ਬੱਚੀ ਆ, ਤਿੰਨ ਢਾਈ ਮਹੀਨਿਆਂ ਦੀ ਹੋ ਗਈ ਹੈ ਜੀ। ਬਹੁਤ ਸੋਹਣੀ ਗਰੋਥ ਆ, ਲੈਂਥ ਲੰਬਾਈ ਬਹੁਤ ਸੋਹਣੀ ਆ। ਆਹ ਦੇਖੋ, ਮੈਂ ਇਹਨੂੰ ਗੋਡੇ ਦੇ ਉੱਪਰ ਪੈਰ ਰੱਖਿਆ, ਰੱਖ ਕੇ ਉਹਦਾ ਐਂ ਆਰਾਮ ਨਾਲ ਬਣਾ ਰਿਹਾ। ਅਤੇ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਮੇਲਿਆਂ ਦੇ ਵਿੱਚ ਲੋਕ ਸਟੰਟ ਕਰਦੇ ਆ। ਹਾਂਜੀ, ਅਸੀਂ ਅੱਖ 'ਤੇ ਪੈਰ ਰੱਖ ਲਿਆ, ਨੱਕ 'ਤੇ ਰੱਖ ਲਿਆ, ਢਿੱਡ 'ਤੇ ਰੱਖ ਲਿਆ। ਆਹ ਸਾਡਾ ਸਾਰਾ ਦਿਨ ਹੀ ਆਹ ਚੱਲਦਾ, ਤੁਸੀਂ ਆਪ ਜੀ ਦੇਖ ਹੀ ਰਹੇ ਹੋ। ਅਤੇ ਸਾਰਾ ਦਿਨ ਸਾਡੇ ਇਹੀ ਸਟੰਟ ਵਾਲਾ ਕੰਮ ਹੀ ਹੈ, ਕਿਉਂਕਿ ਸਾਡੀ ਬਈ ਉਹ ਹੈ, ਜਿੱਦਾਂ ਕਹਿ ਦਿਓ ਸਾਡਾ ਕੰਮ ਹੈ, ਵਰਕ ਹੈ ਸਾਡਾ, ਹੈ ਨਾ, ਸਾਡੀ ਇਹ ਰੋਜੀ ਆ, ਠੀਕ ਹੈ ਜੀ। ਅਤੇ ਅਸੀਂ ਸਲਾਮ ਕਰਦੇ ਹਾਂ ਵਾਹਿਗੁਰੂ ਨੇ, ਪਰਮਾਤਮਾ ਨੇ ਸਾਨੂੰ ਰੋਜੀ ਰੋਟੀ ਦਿੱਤੀ ਹੈ ਸਾਡੀ, ਹੈ ਨਾ। ਅਸੀਂ ਇੱਜ਼ਤ ਕਰਦੇ ਹਾਂ ਇਹਨਾਂ ਜਾਨਵਰਾਂ ਦੀ। ਜਾਨਵਰ ਨਹੀਂ, ਸਾਡੇ ਭਰਾ ਨੇ, ਸਾਡੇ ਜਾਨ ਭਾਈ ਨੇ, ਅਤੇ ਗੁਰੂ ਮਹਾਰਾਜ ਦੀ ਸਵਾਰੀ, ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ, ਹੈ ਨਾ। ਇਹ ਚੀਜ਼ ਕਰਕੇ ਅਸੀਂ ਪੈਸੇ ਲਈ ਨਹੀਂ ਕਰਦੇ। ਪੈਸਾ ਤਾਂ ਚਲੋ ਉਹ ਹੁੰਦਾ ਆ, ਆਪਾਂ ਵੀ ਅੱਜ ਕੱਲ੍ਹ ਲੋੜਾਂ ਵੀ ਨੇ, ਇਸੇ ਬਿਨਾਂ ਸਰਦਾ ਵੀ ਨਹੀਂ, ਠੀਕ ਹੈ ਜੀ। ਅਤੇ ਪਰ ਜਿਹੜੀ ਸਾਨੂੰ ਸਕੂਨ ਮਿਲਦਾ ਨਾ, ਦੇਖੋ ਤੁਸੀਂ ਦੇਖ ਰਹੇ ਹੋ ਮੈਨੂੰ ਕਿੰਨਾ ਬੁੱਕਲ ਦੇ ਵਿੱਚ ਦੇ ਕੇ ਉਹਦਾ ਫਰੰਟ ਵਾਲਾ ਪੈਰ ਉਹਨੂੰ ਤਿਆਰ ਕਰ ਰਿਹਾ। ਅਤੇ ਜਾਨਵਰ ਵੀ ਆਰਾਮ ਨਾਲ ਖੜ੍ਹ ਕੇ ਪਿਆਰ ਨਾਲ ਕਰਾਉਂਦੇ ਆ, ਪੂਰਾ ਹਿੱਲ ਜੁਲ ਨਹੀਂ ਕਰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਪੈਰ ਤਿਲਕ ਗਿਆ, ਸੱਟ ਨਾ ਲੱਗ ਜੇ, ਇੱਦਾਂ ਨਾ ਨਾ। ਜਾਨਵਰ ਨੂੰ ਦਿਲੋਂ ਸਮਝਣਾ ਜ਼ਰੂਰੀ ਹੁੰਦਾ, ਫਿਰ ਕੰਮ ਕਰੇ ਕੀਤਾ ਜਾਂਦਾ, ਤਾਂ ਬੜਾ ਸਕੂਨ ਮਿਲਦਾ। ਅਤੇ ਬੜੀ ਸੇਵਾ ਕੀਤੀ ਉਹਨਾਂ ਨੇ, ਬੋਦੀ ਵਾਲੇ ਵਾਲੇ ਅੰਕਲ ਜੀ ਨੇ, ਅਤੇ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਅਤੇ ਬਹੁਤ ਸਤਿਕਾਰ ਦਿੱਤਾ, ਠੀਕ ਹੈ ਜੀ। ਅਤੇ ਇਹ ਉਦੋਂ ਬਾਅਦ ਵਛੇਰੀ ਇੱਕ ਦੇ ਵੀ ਆਪਾਂ ਉਹ ਪਾਇਆ, ਧਲਿਆਰਾ ਪਾਇਆ। ਕਹਿੰਦੇ ਵੀ ਉਹ ਬਹੁਤ ਸ਼ਰਾਰਤਾਂ ਕਰਦੀ ਹੈ, ਲੱਤਾਂ ਮਾਰਦੀ ਹੈ, ਵੀ ਤੁਸੀਂ ਇਹਦੇ ਧਲਿਆਰਾ ਪਾ ਦਿਓ। ਫਿਰ ਆਪਾਂ ਉਹਨੂੰ, ਉਹ ਕਹਿੰਦੇ ਸਾਡੇ ਤਾਂ ਲਾਗੇ ਨਹੀਂ ਆਉਂਦੀ ਹੈਗੀ, ਅਤੇ ਮੈਂ ਉਹਦੇ ਕੋਲ ਗਿਆ ਅਤੇ ਉਹਦੇ ਨਾਲ ਥੋੜ੍ਹੀਆਂ ਜਿਹੀਆਂ ਹੱਥ ਪੱਲਾ ਫੇਰਿਆ ਅਤੇ ਉਹ ਬੁੱਕਲ 'ਚ ਲਈ ਲੈ ਕੇ ਮੈਂ ਆਰਾਮ ਨਾਲ ਧਲਿਆਰਾ ਪਾ ਦਿੱਤਾ, ਅਤੇ ਉਹ ਕੁਸਕੀ ਵੀ ਨਹੀਂ ਹੈਗੀ ਆਰਾਮ ਨਾਲ। ਅਤੇ ਉਹ ਫਿਰ ਹੁਣ ਭੱਜੀ ਫਿਰਦੀ। ਉਦੋਂ ਬਾਅਦ ਉਹ ਕਹਿੰਦੇ ਜੀ ਮੀਂਹ ਨਹੀਂ ਆ ਰਿਹਾ ਸਾਡੇ, ਬੜੇ ਜੱਗ ਕਰ ਦਿੱਤੇ, ਅਤੇ ਬਾ ਬਾਬਾ ਜੀ ਨਾਲ ਕੀਤੀ ਅਰਦਾਸ ਅਤੇ ਪਰਮਾਤਮਾ ਨੇ ਕਿਰਪਾ ਕਰੀ, ਉਹ ਕੁਦਰਤੀ ਮੀਂਹ ਆ ਗਿਆ। ਫਿਰ ਅਸੀਂ ਇੰਜੋਏ ਕੀਤਾ ਵਧੀਆ, ਉੱਥੇ ਦੋ ਤਿੰਨ ਘੰਟੇ ਵਧੀਆ ਬੈਠੇ ਆਰਾਮ ਨਾਲ। ਜਦੋਂ ਠੰਡਾ ਜਿਹਾ ਮੌਸਮ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਸੀਗਾ ਅੱਗੇ ਕੱਟਿਆਂ ਵਾਲੀ ਪਿੰਡ ਅੰਕਲ ਜੀ ਕੋਲ, ਸਰਪੰਚ ਜੀ ਕੋਲ, ਅਤੇ ਉਹ ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਉਹਨਾਂ ਦੇ ਜਾਨਵਰ ਇਕੱਲੇ ਇਕੱਲੇ ਬੜੇ ਪਿਆਰੇ, ਬੜੇ ਸੋਹਣੇ ਜਾਨਵਰ ਸੀ ਉਹਨਾਂ ਦੇ ਵੀ। ਆਹ ਦੇਖੋ ਕਿੱਦਾਂ ਹੁਣ ਮੈਂ ਉਹਦੇ ਨੀਚੇ ਵੜ ਕੇ ਆਰਾਮ ਨਾਲ ਪੈਰ ਉਹਦੇ ਸਾਫ਼ ਕਰੀ ਜਾਂਦਾ, ਕਿਉਂਕਿ ਮੈਂ ਉਹ ਮੇਰੀ ਟ੍ਰੇਨਡ ਕਰੀ ਹੋਈ ਆ, ਮੈਨੂੰ ਉਹਦੇ 'ਤੇ ਵਿਸ਼ਵਾਸ ਆ, ਉਹਨੂੰ ਮੇਰੇ 'ਤੇ ਵਿਸ਼ਵਾਸ ਆ ਨਾ, ਉਹਨੂੰ ਵੀ ਸਕੂਨ ਮਿਲਦਾ ਵੀ ਮੇਰੇ ਪੈਰ ਸਾਫ਼ ਕਰਦਾ। ਦੇਖੋ ਘੋੜ ਪੈਰਾਂ ਦੀ ਫਿਨਿਸ਼ਿੰਗ ਕਿੱਦਾਂ ਚਮਕ ਆਈ, ਬਹੁਤ ਸੋਹਣੇ ਬਣ ਗਏ। ਗੱਲ ਕਰ ਉਹਨਾਂ ਨੇ ਪਹਿਲਾਂ ਜਿਹੜਾ ਬੰਦਾ ਆਇਆ ਸੀ ਉਹਨੇ ਬਹੁਤ ਜ਼ਿਆਦਾ ਕੱਟ ਦਿੱਤੇ ਅਤੇ ਛੋਟੇ ਕਰ ਦਿੱਤੇ ਸੀ ਪੈਰ।
ਤੇ ਆਪਾਂ ਇਹਦੀ ਕਰਕੇ ਟ੍ਰਿਮਿੰਗ, ਉਸ ਤੋਂ ਬਾਅਦ ਆਪਾਂ ਸਮੇਲ ਨੂੰ ਬਿਠਾਇਆ ਉੱਪਰ ਤੇ ਉਹ ਤੋਂ ਲਈ ਵਿਦਾਇਗੀ, ਉਹਨਾਂ ਨੇ ਕੀਤੀ ਬਾਏ ਤੇ ਫਿਰ ਅਸੀਂ ਚੱਲ ਪਏ ਪਿੰਡ ਕੱਟਿਆਂ ਵਾਲੀ ਨੂੰ। ਕੱਟਿਆਂ ਵਾਲੀ ਨੂੰ ਅਸੀਂ ਗਏ ਪਰਮਜੀਤ ਸਿੰਘ ਸਰਪੰਚ ਸਾਹਿਬ ਤੇ ਆਹ ਲਓ ਜੀ, ਆਪਾਂ ਉਹਨਾਂ ਦੇ ਘਰ ਪਹੁੰਚ ਗਿਆ। ਦੇਖੋ ਕਿਊਟ ਜਿਹਾ ਬਛੇਰਾ ਉਹਨਾਂ ਦਾ। ਤੇ ਇਹ ਆਪਣੇ ਹੈਗਾ ਗਾ ਜੀ ਮਿੱਡੇ ਵਾਲੇ ਘੋੜੇ ਦਾ ਬੱਚਾ ਜੀ। ਇਹ ਅੰਕਲ ਜੀ ਸੇਲ ਕਰ ਰਹੇ ਨੇ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਇਹਨਾਂ ਨਾਲ, ਅੰਕਲ ਜੀ ਨਾਲ ਸੰਪਰਕ ਕਰ ਲਿਓ। ਮੈਂ ਮੈਨੂੰ ਪਰਸਨਲ ਕਰ ਲਿਓ, ਕੋਈ ਗੱਲ ਨਹੀਂ, ਮੈਂ ਨੰਬਰ ਦੇ ਦਾਂਗਾ। ਤੇ ਆਹ ਦੇਖੋ ਕਿੰਨਾ ਪਿਆਰੇ ਜਾਨਵਰ ਆ ਉਹਨਾਂ ਦੇ ਤੇ ਬਹੁਤ ਸੋਹਣੇ ਜਾਨਵਰ ਸੀ। ਤੇ ਇਹ ਇੱਕੋ ਹੀ ਘੋੜੀ ਦਾ ਮਾਲ ਹੈ ਸਾਰਾ, ਉਸੇ ਦੇ ਬੱਚੇ ਨੇ, ਉਸੇ ਦੇ ਗਾਹਾਂ। ਉਹ ਤੋਂ ਉਹ ਦੋਤਾ ਸੀਗਾ, ਆਹ ਜਿਹੜੀ ਪਿੱਛੇ ਸੀ ਉਹ ਇਹਦੀ ਆਹ ਘੋੜੀ ਦੀ ਧੀ ਸੀ। ਇਹ ਘੋੜੀ ਗਿਆਰਾਂ ਬਾਰਾਂ ਸਾਲ ਦੀ ਹੈ ਤੇ ਬਹੁਤ ਵਧੀਆ ਬਰੀਡ ਆ, ਪੁਰਾਣੀ ਬਰੀਡ ਹੈ ਜੀ। ਤੇ ਉਹਦੀ ਲੈਂਥ ਲੰਬਾਈ ਦੇਖੋ ਕਿੰਨੀ ਵਧੀਆ, ਸੁੰਬ ਹੈ ਨਾ, ਗਰਦਨ ਜਿੰਨੀ ਉਹਦੀ ਪਿੱਠ ਪੁੜਾ ਲੰਬਾਈ ਹੈ ਨਾ, ਉਨੀ ਉਹਦੀ ਉਦੋਂ ਦੁੱਗਣੀ ਗਰਦਨ ਆ ਉਹਦੀ ਲੰਬੀ। ਦੇਖੋ ਕਿੰਨੀ ਦੂਰ ਤੱਕ ਆ ਨਾ। ਤੇ ਆ ਉਸੇ ਘੋੜੀ ਦੀ ਵਛੇਰੀ ਹੈ ਵੀ, ਵੱਡੀ ਘੋੜੀ ਦੀ। ਉਹ ਹੁਣ ਵੀ ਦੋ ਤਿੰਨ ਮਹੀਨਿਆਂ ਦੀ ਗੱਭਣ ਆ। ਠੀਕ ਆ ਜੀ, ਸਾਰੇ ਜਾਨਵਰ ਗੱਭਣ ਆ। ਬਾਪੂ ਜੀ ਬਹੁਤ ਤਜਰਬੇਕਾਰ ਨੇ, ਬਹੁਤ ਸਤਿਕਾਰ ਵਾਲੇ ਤੇ ਪਿਆਰ ਵਾਲੇ ਇਨਸਾਨ ਨੇ। ਘੋੜਿਆਂ ਦਾ ਪਿਆਰ ਇਹਨਾਂ ਦੇ ਰੋਮ ਰੋਮ ਦੇ ਵਿੱਚ ਰਚਿਆ ਪਿਆ। ਜਿੱਦਾਂ ਕਹਿ ਲਓ ਕੋਈ ਚਿੱਟੇ ਦੇ ਸ਼ੌਕੀਨ ਹੁੰਦੇ ਆ ਨਾ, ਤੇ ਬਸ ਇਹ ਆਪ ਵੀ ਚਿੱਟੇ ਨੇ ਬਾਪੂ ਜੀ ਤੇ ਘੋੜੇ ਵੀ ਚਿੱਟੇ ਰੱਖਦੇ ਆ। ਤੇ ਰੱਬ ਦੀ ਕਿਰਪਾ ਨਾਲ ਹਨਾ ਬੜਾ ਪਿਆਰ ਹੈ ਤੇ ਘੋੜਿਆਂ ਵਰਗੇ ਹੀ ਨੇ ਆਪ ਵੀ, ਐਂ ਦੌੜਦੇ ਭੱਜੇ ਹੀ ਫਿਰਦੇ ਨੇ। ਰੱਬ ਕਿਰਪਾ ਕਰੇ, ਨਜ਼ਰ ਨਾ ਲੱਗ ਜੇ। ਤੇ ਬੜਾ ਸੋਹਣਾ ਸਤਿਕਾਰ ਮਿਲਿਆ ਇਹਨਾਂ ਨੂੰ, ਮਿਲ ਕੇ ਵੀ ਬੜਾ ਪਿਆਰ ਮਿਲਿਆ। ਆ ਇੱਕ ਬਾਪੂ ਜੀ ਨੇ ਮੱਝੂ ਕੇ ਲਾਈਨ ਦੀ ਵੀ ਵਛੇਰੀ ਰੱਖੀ ਹੋਈ ਆ। ਇਹ ਵੀ ਸ਼ਾਇਦ ਦੋ ਤਿੰਨ ਮਹੀਨਿਆਂ ਦੀ ਗੱਭਣ ਦੱਸਦੇ ਸੀ ਤੇ ਬਹੁਤ ਜ਼ਿਆਦਾ ਚੰਗੀ ਵਛੇਰੀ ਹੈ ਵੀ। ਇਹਦੇ ਵੀ ਸੁੰਬ ਲੈਂਥ ਦੇਖੋ, ਬਾਪੂ ਨੇ ਗੋਲ ਕਰ ਰੱਖੀ ਢੋਲ ਵਾਂਗੂ ਜਮਾਂ ਤੇ ਬੜੀ ਸੋਹਣੀ। ਬਾਪੂ ਜੀ ਬੜੇ ਸ਼ੌਕੀਨ ਹੈ, ਦੇਖੋ ਵਾਲ ਵੂਲ ਕੱਟ ਕੇ ਪੂਰੇ ਐਂ ਰੱਖਦੇ ਆ ਪੂਰੇ ਜਾਨਵਰਾਂ ਨੂੰ। ਤੇ ਕਿਸੇ ਵੀ ਜਾਨਵਰ ਨੂੰ ਉਹਨਾਂ ਨੇ ਲਗਾਮ ਨਹੀਂ ਪਾਇਆ। ਮੈਂ ਬਾਪੂ ਜੀ ਨੂੰ ਕਿਹਾ ਲਗਾਮ ਲਿਓ, ਬਾਪੂ ਜੀ ਕਹਿੰਦੇ ਪੁੱਤ ਨਹੀਂ, ਲੋੜ ਹੀ ਨਹੀਂ, ਤੁਸੀਂ ਦੇਖੋ ਜਾਨਵਰ ਆਪਣੇ ਬੜੇ ਸੀਲ ਆ ਵੀ ਇੱਦਾਂ ਹੀ ਬਾਹਰ ਆ ਜਾਂਦੇ ਜਿੱਥੇ ਮਰਜ਼ੀ ਆਪਾਂ ਲਈ ਫਿਰੀਏ। ਉਹਨਾਂ ਨੇ ਆਦਤ ਹੀ ਇੱਦਾਂ ਦੀ ਪਾਈ ਆ। ਤੇ ਆਹ ਬਾਪੂ ਜੀ ਕੋਲ ਇੱਕ ਬੜਾ ਚੰਗਾ ਸੋਹਣਾ ਵਛੇਰਾ, ਇਹ ਹੈਗਾ ਜੀ ਸ਼ਕਤੀ ਘੋੜੇ ਦਾ ਬੱਚਾ ਜੀ,
ਜਿਹੜਾ ਪੀਟੀ ਵਾਲੇ ਰਾਜੇ ਬਾਈ ਕੋਲ ਆ। ਬਹੁਤ ਸੋਹਣਾ ਚੈਂਪੀਅਨ ਘੋੜਾ ਤੇ ਚੌਵੀ ਚ ਚੈਂਪੀਅਨ ਰਿਹਾ, ਉਸ ਘੋੜੇ ਦਾ ਬੱਚਾ ਜੀ ਇਹ।
ਬਹੁਤ ਹੀ ਸੋਹਣਾ ਸੁੰਦਰ ਹੈ। ਕੰਨ ਕਨੌਤੀ ਲੈਂਥ ਦੇਖੋ, ਕੁੰਡੀਆਂ ਮੇਲ ਦਿੰਦਾ, ਦਿਲ ਬਣਾ ਦਿੰਦਾ ਜਮਾਂ। ਤੇ ਮੇਲਾ ਲੁੱਟ ਲਿਆ ਵਛੇਰੇ ਨੂੰ, ਜਦੋਂ ਦੇਖਿਆ ਨਾ ਦਿਲ ਖੁਸ਼ ਹੋ ਗਿਆ ਪੂਰਾ। ਤੇ ਬਾਪੂ ਜੀ ਵੀ ਬਾਗੋ ਬਾਗ ਸੀ ਤੇ ਵਛੇਰੇ ਨੇ ਬਹੁਤ ਛਾਲਾਂ ਮਾਰੀਆਂ। ਇੱਕ ਆ ਬਾਪੂ ਜੀ ਨੇ ਬੜੀ ਸੋਹਣੀ ਬਣਾਈ ਆ ਉਹ ਆਪਣੇ ਟਿੱਲਰ ਹਨਾ, ਇਹਦੇ 'ਚ ਦੋ ਜਾਨਵਰ ਛੋਟੇ ਨੋਰਮਲ ਚੜ੍ਹ ਜਾਂਦੇ ਆ ਤੇ ਇਹਨੂੰ ਆਪਾਂ ਛੋਟੀ ਗੱਡੀ ਦੇ ਨਾਲ ਜਿੱਦਾਂ ਮਰਜ਼ੀ ਪਾ ਸਕਦੇ ਹਾਂ ਤੇ ਬੜਾ ਵਧੀਆ ਸਿਸਟਮ ਹੈ ਨੋਰਮਲ ਜੇ ਹਨਾ। ਤੇ ਇੱਕ ਆਹ ਬਾਪੂ ਜੀ ਕੋਲੇ ਮਾਰਵਾੜੀ ਵਛੇਰਾ ਤੇ ਇਹ ਵੀ ਆਪਣੇ ਰਣੀਆਂ ਵਾਲੇ ਘੋੜਿਆਂ ਦਾ ਬੱਚਾ ਸ਼ਾਇਦ, ਮੈਨੂੰ ਚੇਤਾ ਨਹੀਂ ਰਿਹਾ ਵੀ ਕਿਹੜੇ ਦਾ। ਤੇ ਬਹੁਤ ਜ਼ਿਆਦਾ ਚੰਗਾ ਇਹ ਆਪਣੇ ਇਹਨਾਂ ਦੇ ਬਾਪੂ ਜੀ ਦੇ ਯਾਰ ਦੋਸਤ ਸੀ ਕੋਈ ਪਟਿਆਲੇ, ਉਹਨਾਂ ਨੇ ਇਹਨਾਂ ਨੂੰ ਗਿਫਟ ਹੀ ਕੀਤਾ ਇੱਕ ਤਰ੍ਹਾਂ ਦਾ। ਤੇ
ਬਹੁਤ ਵਧੀਆ ਜੀ, ਬਹੁਤ ਸੋਹਣੇ ਜਾਨਵਰ ਆ ਬਾਪੂ ਜੀ ਕੋਲੇ ਅਤੇ ਬਾਪੂ ਜੀ ਦਾ ਬੜਾ ਤਜਰਬਾ ਹੈ। ਬਾਪੂ ਜੀ ਦੀ ਸਪੈਸ਼ਲ ਆਪਾਂ ਆਪਾਂ ਇੰਟਰਵਿਊ ਪਾਵਾਂਗੇ। ਉਹ ਵੀ ਬਾਪੂ ਜੀ ਪਾਕਿਸਤਾਨ ਤੋਂ ਤਜਰਬੇਕਾਰ ਨੇ, ਬਲੱਡ ਲਾਈਨ ਦੇ ਵਿੱਚ ਬਹੁਤ ਹੈ ਨਾ ਗੁਣ ਹੀ ਗੁਣ ਭਰੇ ਹੋਏ ਨੇ ਬਾਪੂ ਜੀ। ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਸੁਣਾਈਆਂ ਬਾਪੂ ਜੀ ਨੇ, ਕਾਫੀ ਟਾਈਮ ਸਾਨੂੰ ਹਨੇਰਾ ਕਰ ਦਿੱਤਾ ਉੱਥੇ ਬਿਠਾਇਆ। ਅਤੇ ਬਾਪੂ ਜੀ ਦੀ ਫੈਮਿਲੀ ਪਾਕਿਸਤਾਨ ਤੋਂ ਬਿਲੋਂਗ ਕਰਦੀ ਸੀ, ਬਹੁਤ ਪਹਿਲਾਂ ਤੋਂ ਆਏ ਹੋਏ ਨੇ। ਅਤੇ ਇਹ ਸਾਰੇ ਦੇਖੋ ਤੁਸੀਂ ਬੱਚੇ ਦੇ ਕੰਨ ਦੇਖੋ, ਆਏ ਹਾਏ ਕਿਆ ਗੱਲਾਂ ਨੇ, ਕਿਆ ਬਾਤਾਂ ਨੇ। ਅਤੇ ਇਹ ਵੀ ਬਾਪੂ ਨੇ ਗੋਲ ਕਰ ਰੱਖਿਆ, ਸਾਰੇ ਜਾਨਵਰ ਐਂ ਪਏ ਆ, ਲੱਥ ਲੱਥ ਕਰਦੇ ਆ। ਬਾਪੂ ਜੀ ਬੜਾ ਮੰਨ ਲਾ ਸਾਰਾ ਦਿਨ ਘੋੜਿਆਂ ਦੇ ਵਿੱਚ ਹੀ ਰਹਿੰਦਾ। ਇਹ ਨਹੀਂ ਹੈਗਾ ਵੀ ਉਹਨਾਂ ਨੇ ਚਿੱਟੇ ਪਾ ਲਏ ਤਾਂ ਵੀ ਮੇਰੇ ਮੈਲੇ ਹੋ ਜਾਣਗੇ, ਮੈਂ ਘੋੜੇ ਨੂੰ ਪਾਣੀ ਨਹੀਂ ਪਿਆਉਣਾ, ਮੈਂ ਹੱਥ ਨਹੀਂ ਲਾਉਣਾ, ਮੈਂ ਲਿੱਦ ਨਹੀਂ ਹਟਾਉਣੀ। ਬਾਪੂ ਜੀ ਆਪ ਕੇਅਰ ਕਰਦੇ ਆ, ਦੂਜੇ ਬੰਦੇ ਨੂੰ ਨਹੀਂ ਕਹਿੰਦੇ ਵੀ ਹਾਂ ਤੂੰ ਉਹਨੂੰ ਰੱਸਾ ਪਾ ਕੇ ਲਿਆ, ਤੂੰ ਇੱਦਾਂ ਕਰ ਉੱਦਾਂ ਕਰ। ਅਤੇ ਆਹ ਇੱਕ ਉਹਨਾਂ ਦੇ ਛੋਟੇ ਭਰਾ ਨੇ, ਉਹਨਾਂ ਕੋਲ ਇੱਕ ਹੋਰ ਬੱਚਾ, ਅਤੇ ਇਹ ਵੀ ਬਹੁਤ ਸੋਹਣਾ। ਇਹ ਵੀ ਤੁਸੀਂ ਦੇਖੋ ਜਮਾ ਹੈ ਨਾ ਗੈਂਡੇ ਵਰਗਾ ਹੋਇਆ ਪਿਆ ਖਾ ਖਾ ਕੇ, ਰਾਸ਼ਨ ਪਾਣੀ ਪੂਰਾ ਨਾ, ਉਹ ਕਹਿੰਦੇ ਹੁੰਦੇ ਆ ਆੜ੍ਹਤੀਆਂ ਦੇ ਸਿਰਹਾਣੇ ਵਰਗਾ, ਉਹ ਗੱਲ ਹੋਈ ਪਈ ਆ ਵੀ ਬੜਾ ਸਿਰਾ ਘੋੜਾ ਸੀ ਇਹ ਵੀ ਬਹੁਤ ਸੋਹਣਾ। ਅਤੇ ਇਹ ਮੇਰੇ ਨਾਲ ਹੀ ਮੇਰੇ ਨਾਲ ਹੀ ਗੱਲਾਂ ਮਾਰੀ ਜਾਵੇ, ਬੁੱਕਲ 'ਚ ਸਿਰ ਇੱਦਾਂ ਉੱਦਾਂ, ਮੇਰੇ ਤੋਂ ਸਮੈਲ ਆਉਂਦੀ ਸੀ ਜਿੱਦਾਂ ਹੈ ਨਾ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਬਹੁਤ ਸੇਵਾ ਕਰੀ ਬਾਪੂ ਜੀ ਹੋਰਾਂ ਨੇ। ਫਿਰ ਅਸੀਂ ਚੱਲ ਪਏ ਜੀ ਆਪਣੇ ਭਾਗਸਰ ਨੂੰ ਲੈ ਕੇ ਰੱਬ ਦਾ ਨਾਂ।